ਸੋ ਵੈਨਕੂਵਰ ਦੇ VGH ਹਸਪਤਾਲ ਦੇ ਵਿੱਚ ਇੱਕ ਸਟੂਡੈਂਟ ਨਰਸ ਦੇ ਉੱਤੇ ਇੱਕ ਮਰੀਜ਼ ਦੇ ਵੱਲੋਂ ਹਮਲਾ ਕੀਤਾ ਗਿਆ ਹੈ ਚਾਕੂ ਨਾਲ। ਇਸ ਤੋਂ ਬਾਅਦ ਕਾਫੀ ਜ਼ਿਆਦਾ ਸਿਕਿਉਰਿਟੀ ਨੂੰ ਲੈ ਕੇ ਸਵਾਲ ਉੱਠ ਰਹੇ ਨੇ। ਦੁਪਿੰਦਰ ਸਰਾਂ ਜੀ, ਜੋ ਕਿ ਇੱਕ ਨਰਸ ਨੇ, ਉਹ ਸਟੂਡੀਓ ਦੇ ਵਿੱਚ ਮੌਜੂਦ ਨੇ। ਦੁਪਿੰਦਰ ਸਰਾਂ ਜੀ, ਬਹੁਤ ਬਹੁਤ ਸਵਾਗਤ ਹੈ The Morning Show ਦੇ ਵਿੱਚ।
Thank you ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ।
ਜੀ ਦੁਪਿੰਦਰ ਜੀ, ਇਹ ਜਿਹੜਾ ਮਾਮਲਾ ਸਾਹਮਣੇ ਆਇਆ, ਹਾਲਾਂਕਿ ਇਹ ਪਹਿਲਾ ਮਾਮਲਾ ਨਹੀਂ ਹੈ ਜਿਹਦੇ ਬਾਰੇ ਆਪਾਂ ਇੰਟਰਵਿਊ ਕਰ ਰਹੇ ਹਾਂ, ਬਟ ਹਾਲ ਹੀ ਦੇ ਵਿੱਚ ਐਡੀ ਵੱਡੀ ਇਹ ਵਾਰਦਾਤ ਜਿਹੜੀ ਵਾਪਰ ਜਾਣੀ, ਇੱਕ ਸਟੂਡੈਂਟ ਨਰਸ ਹੈ ਜਿਹੜੀ ਕਿ ਆਪਣੇ ਫਰਸਟ ਕਲੀਨਿਕਲ ਪਲੇਸਮੈਂਟ ਦੇ ਵਿੱਚ ਸੀਗੀ ਔਰ ਉਸ ਦੇ ਉੱਤੇ ਇੱਕ ਮਰੀਜ਼ ਦੇ ਵੱਲੋਂ ਚਾਕੂ ਨਾਲ ਹਮਲਾ ਕਰ ਦਿੱਤਾ। ਮਤਲਬ ਇਹ ਸਿਲਸਿਲਾ ਰੁਕ ਕਿਉਂ ਨਹੀਂ ਰਿਹਾ?
ਇਹ ਜਿਹੇ ਸਿਲਸਿਲੇ ਬਹੁਤ ਹੁੰਦੇ ਆ। It's unfortunate ਕਿ ਇਸ ਵਾਰ ਸਟੂਡੈਂਟ ਨਰਸ ਸੀਗੀ। ਸਾਡੇ ਐਕਸਪੀਰੀਅੰਸ ਨਰਸਾਂ ਨਾਲ ਵੀ ਹੁੰਦਾ ਇਹ ਜਿਹਾ, ਲਾਈਕ ਇਹ ਜਿਹੀਆਂ ਘਟਨਾ ਬਹੁਤ ਹੁੰਦੀਆਂ ਨੇ। ਜੇ ਆਪਾਂ ਗੱਲ ਕਰੀਏ ਤਾਂ ਔਨ ਐਵਰੇਜ 39% ਮਹੀਨੇ ਦੇ ਵਿੱਚ ਇਹ ਜਿਹੀਆਂ ਰਿਪੋਰਟਾਂ ਆਉਂਦੀਆਂ ਨੇ ਜਿੱਥੇ ਕਿ ਹਮਲੇ ਹੋ ਰਹੇ ਨੇ, ਸਪੈਸ਼ਲੀ ਵੈਪਨਸ ਦੇ ਨਾਲ, ਹਨਾ। ਐਂਡ ਸੋ ਜਿਉਂ ਜਿਉਂ ਟਾਈਮ ਪੈ ਰਿਹਾ, ਜਦ ਦੀ ਮੈਂ ਨਰਸਿੰਗ ਦੇ ਵਿੱਚ ਗਈ ਹੋਈ ਹਾਂ, ਜਿਉਂ ਜਿਉਂ ਟਾਈਮ ਪੈ ਰਿਹਾ, ਇਹ ਘਟਨਾ ਵੱਧ ਰਹੀਆਂ ਨੇ। ਐਂਡ it although awareness ਅਸੀਂ ਬਹੁਤ BCNU ਬਹੁਤ ਲੈ ਕੇ ਆ ਰਹੀ ਹੈ ਅੱਗੇ, ਹੈ ਨਾ, BC nurses union ਜਾਂ ਸਾਡੀਆਂ ਨਰਸਸ ਵੀ, ਈਵਨ ਐਜ਼ ਮੈਨੇਜਰਸ ਐਂਡ ਹੋਰ ਜਿਹੜੀਆਂ ਬੈੱਡ ਸਾਈਡ ਨਰਸਸ ਹੈਗੀਆਂ ਨੇ, ਤਾਂ ਅਸੀਂ ਅਵੇਅਰਨੈਸ ਤਾਂ ਬਹੁਤ ਲੈ ਕੇ ਆਉਂਦੇ ਹਾਂ ਅੱਗੇ ਕਿ violence in the workplace is a big problem for ਜੋ ਸਾਡੇ ਹੈਲਥ ਕੇਅਰ ਵਰਕਰਸ ਹੈਗੇ ਨੇ। But at the same time ਇਹਦੇ ਬਾਰੇ ਕੀਤਾ ਕੀ ਜਾਵੇ, ਰਾਈਟ? ਪਾਲਿਸੀਜ਼ ਹੈਗੀਆਂ ਨੇ ਹੁਣ, ਜਿਵੇਂ ਜੇ WCB ਨਾਲ ਗੱਲ ਕਰੋ ਜਾਂ ਹੈਲਥ ਅਥਾਰਟੀਜ਼ ਨਾਲ ਗੱਲ ਕਰੋ, ਤਾਂ ਪਾਲਿਸੀਜ਼ ਇਨ ਪਲੇਸ ਹੈਗੀਆਂ ਨੇ, ਪਰ ਕੀ ਉਹ ਪਾਲਿਸੀਜ਼ ਐਕਚੁਅਲ ਵਿੱਚ ਇੰਪਲੀਮੈਂਟ ਹੋ ਰਹੀਆਂ ਨੇ ਪ੍ਰੋਪਰਲੀ? ਕਿਉਂਕਿ ਆਪਣੀ ਸਿਕਿਉਰਿਟੀ ਜੋ ਹੈਗੀ ਆ ਹਸਪੀਟਲਸ ਦੇ ਵਿੱਚ, even though we have a lot of security, but ਫਿਰ ਵੀ ਉਹ ਇਨਫ ਨਹੀਂ ਹੈ। ਉਹਦੇ ਲਈ ਹੋਰ ਕੀਤਾ ਕੀ ਜਾ ਸਕਦਾ ਹੈਗਾ? ਹੁਣ ਜਿਵੇਂ ਕਈ ਵਾਰੀ ਗੱਲਾਂ ਬਾਤਾਂ ਹੁੰਦੀਆਂ ਨੇ ਕਿ ਮੈਟਲ ਡਿਟੈਕਟਰਸ ਜਾਂ ਇਹੋ ਜਿਹੀ ਕੋਈ ਆਪਾਂ ਨੂੰ ਸ਼ਾਇਦ ਇੱਕ ਸਟੈਪ ਹੋਰ ਵੀ ਜਾਣਾ ਪਵੇ ਤਾਂ ਕਿ ਵੈਪਨਸ ਕਿੱਥੋਂ ਆ ਰਹੇ ਨੇ ਹਸਪੀਟਲ ਦੇ ਵਿੱਚ। ਜਾਂ ਕਈ ਵਾਰੀ ਜੋ ਉੱਥੇ ਵੀ ਹੁੰਦੇ ਆ ਯੂਟੈਂਸਿਲਸ ਵਗੈਰਾ, ਉਹ ਵੀ ਯੂਜ਼ ਕੀਤੇ ਜਾਂਦੇ ਆ। ਜਿਵੇਂ ਹੁਣ ਅੱਗੇ ਫੋਰਕਸ ਜੋ ਹੁੰਦੇ ਆ, ਜਦੋਂ ਆਪਾਂ ਖਾਂਦੇ ਆ, ਪੀਂਦੇ ਆ, ਤਾਂ ਕਈ ਪੇਸ਼ੈਂਟ ਤਾਂ ਫੋਰਕ ਹੀ ਚੱਕ ਲੈਂਦੇ ਹੈਗੇ ਨੇ ਹੈਲਥ ਕੇਅਰ ਵਰਕਰਸ ਨੂੰ। So there's different things that you have to look at ਕਿ ਬਹੁਤ ਬਹੁਤ ਇਹਦੇ ਵਿੱਚ ਫੈਕਟਰਸ ਇਨ ਪਲੇ ਹੁੰਦੇ ਆ। ਪੇਸ਼ੈਂਟ, ਮਰੀਜ਼ ਵੱਲੋਂ ਹੁੰਦੇ ਆ ਕਿ ਜਿਵੇਂ ਮੈਂਟਲ ਹੈਲਥ ਹੋਇਆ, ਕ੍ਰਿਮੀਨਲ ਉਹਨਾਂ ਦਾ ਬੈਕਗ੍ਰਾਉਂਡ ਹੋਵੇ ਜਾਂ ਸਬਸਟੈਂਸ ਯੂਸ ਹੈ ਨਾ, ਡਰੱਗਸ ਵਗੈਰਾ। So there's multiple multiple factors ਜੋ ਆਪਾਂ ਨੂੰ ਇਸ ਚੀਜ਼ ਦੇ ਬਾਰੇ ਦੇਖਣਾ ਪੈਂਦਾ ਹੈਗਾ ਕਿ ਕਿਸ ਕਿਸ ਚੀਜ਼ ਨੂੰ ਆਪਾਂ ਕਿਹੜੀ ਪਾਲਿਸੀ ਇਨ ਪਲੇ ਕਰੀਏ ਜੋ ਕਿ ਇਸ ਚੀਜ਼ਾਂ ਨੂੰ ਪ੍ਰੀਵੈਂਟ ਕਰ ਸਕੇ।
ਹੂੰ ਹੂੰ ਹੂੰ, ਜੀ। ਅੱਛਾ, ਜਦੋਂ ਕੋਈ ਮਰੀਜ਼ ਹਸਪੀਟਲ ਦੇ ਵਿੱਚ ਆਉਂਦਾ ਹੈ ਤਾਂ ਕੋਈ ਉਹਦੀ ਚੈਕਿੰਗ ਵਗੈਰਾ ਹੁੰਦੀ ਨਹੀਂ? ਕਿਉਂਕਿ ਇਸ ਵਾਰਦਾਤ ਦੇ ਵਿੱਚ ਦੱਸਿਆ ਜਾ ਰਿਹਾ ਵੀ ਉਹ ਪਾਕਟ ਨਾਈਫ ਨਾਲ ਹਮਲਾ ਕੀਤਾ ਗਿਆ ਉਸ ਕੁੜੀ ਦੇ ਉੱਤੇ, ਜਿਹੜੀ ਕਿ ਉੱਥੇ ਨਰਸ ਸੀਗੀ। ਸੋ ਕੋਈ ਚੈਕਿੰਗ ਵਾਲਾ ਸੀਨ ਨਹੀਂ ਹੁੰਦਾ ਇੱਥੇ?
ਵੈਲ, ਜਿਸ ਲੋਟ ਮੈਂ ਕਿਹਾ ਵੀ ਸਿਕਿਉਰਿਟੀ ਤਾਂ ਹੁੰਦੀ ਆ, ਜਿਵੇਂ ਵੈਸੇ ਸਿਕਿਉਰਿਟੀ ਹੁੰਦੀ ਆ, ਆਪਾਂ ਦੇਖਦੇ ਆ ਜਦ ਆਪਾਂ ਐਮਰਜੈਂਸੀ ਰੂਮ ਜਾਂਦੇ ਹਾਂ, ਉੱਥੇ ਬੈਠੇ ਹੁੰਦੇ ਸਿਕਿਉਰਿਟੀ ਗਾਰਡਸ ਵਗੈਰਾ। So those things have been put in play, ਜਿਵੇਂ ਉਹ ਚੀਜ਼ਾਂ ਵੀ ਟਾਈਮ ਦੇ ਨਾਲ ਹੀ ਇੰਪਲੀਮੈਂਟ ਹੋਈਆਂ ਨੇ। ਪਰ ਜਿਹੜੀ ਸਿਕਿਉਰਿਟੀ ਜੇ ਆਪਾਂ ਲਾਈਏ ਵੀ ਪੇਸ਼ੈਂਟ ਨੂੰ ਚੈੱਕ ਕੀਤਾ ਜਾਂਦਾ, ਜਿਵੇਂ ਆਪਾਂ ਏਅਰਪੋਰਟ ਤੇ ਜਾਂਦੇ ਆ ਤਾਂ ਪੂਰਾ ਚੈੱਕਅਪ ਹੁੰਦਾ, no, nothing like that, because ਜੋ ਪੇਸ਼ੈਂਟਸ, ਮਰੀਜ਼ ਆਉਂਦੇ ਆ ਹਸਪੀਟਲ ਦੇ ਵਿੱਚ, ਉਹਨਾਂ ਨੂੰ ਬਿਮਾਰੀ ਹੁੰਦੀ ਹੈ ਜਾਂ ਕੋਈ ਉਹਨਾਂ ਦੀ ਇੱਕਦਮ ਐਮਰਜੈਂਸੀ ਪਈ ਹੁੰਦੀ ਹੈ, ਕ੍ਰਿਟੀਕਲ ਸਿਚੁਏਸ਼ਨ ਵੀ ਹੋ ਸਕਦੀ ਆ। ਸੋ ਸਾਡੇ ਕੋਲ ਨਾ ਤਾਂ ਟਾਈਮ ਹੁੰਦਾ, ਅਸੀਂ as nurses we don't have time to play both roles, ਹੈ ਨਾ? ਐਂਡ ਸਾਨੂੰ ਸਾਡੀ ਐਕਸਪੈਕਟੇਸ਼ਨ ਵੀ ਨਹੀਂ ਹੋ you know ਹੋਣੀ ਚਾਹੀਦੀ ਕਿ ਦੋਨੇ ਰੋਲ ਅਸੀਂ ਪਲੇ ਪਲੇ ਕਰੀਏ, ਕਿ ਇੱਕ ਪਾਸੇ ਅਸੀਂ ਸਿਕਿਉਰਿਟੀ ਕਰੀਏ ਤੇ ਦੂਸਰੇ ਪਾਸੇ ਅਸੀਂ ਆਪਦਾ ਕੰਮ ਕਰੀਏ। ਬਟ ਜੋ ਸਿਕਿਉਰਿਟੀ ਵੱਲੋਂ, ਜੇ ਆਪਾਂ ਸਿਕਿਉਰਿਟੀ ਵੱਲੋਂ ਦੇਖੀਏ ਇਨ ਪਲੇ, ਨੋ, ਇਦਾਂ ਨਹੀਂ ਹੈ ਕਿ ਸਿਕਿਉਰਿਟੀ ਗਾਰਡ ਆ ਕੇ, unless there is a reason, ਜੇ ਉਹਨਾਂ ਨੂੰ ਸ਼ੱਕ ਕਿਸੇ ਗੱਲ ਦਾ ਪਵੇ you know ਜਾਂ ਕੋਈ ਜ਼ਿਆਦਾ ਐਂਟਰ ਹੁੰਦਾ ਹੀ ਕੋਈ ਪ੍ਰੋਬਲਮ ਕ੍ਰੀਏਟ ਕਰੇ, Then, yeah, aggressive or something, and even then they police ਨੂੰ ਇਨਫੋਰਮ ਕੀਤਾ ਜਾਂਦਾ ਹੁੰਦਾ, ਪੁਲਿਸ ਆ ਕੇ ਚੈੱਕ ਕਰੇ।
Aggressive ਹੋਵੇ।
So it's not like we have that authority, and ਇਸ ਵਕਤ ਇਸ ਲੈਵਲ ਤੇ ਨਹੀਂ ਹੈਗਾ ਸਾਡਾ ਜੋ ਸਿਕਿਉਰਿਟੀ ਵੱਲੋਂ ਵੀ ਆਪਣੀ ਜੋ ਇੰਪਲੀਮੈਂਟੇਸ਼ਨ ਹੋ ਰਹੀ ਆ। ਸਿਕਿਉਰਿਟੀ ਹੁੰਦੀ ਹੈ ਫॉर ਪ੍ਰੋਟੈਕਸ਼ਨ, ਯੈਸ, ਬਟ ਆਮ ਸਿਕਿਉਰਿਟੀ ਵੀ ਜੋ ਹੁੰਦੀ ਆ, ਉਹਨਾਂ ਦੇ ਵੀ ਇੱਕ ਲੈਵਲ ਤੇ ਆ ਕੇ ਉਹਨਾਂ ਨੂੰ ਪੁਲਿਸ ਨੂੰ ਇਨਫੋਰਮ ਕਰਨਾ ਪੈਂਦਾ ਹੁੰਦਾ। ਸੋ it becomes, ਕਹਿ ਲਓ ਵੀ ਇੱਕ ਤਰ੍ਹਾਂ ਦੀ ਇਹ, I think, ਜੋ ਪਾਲਿਸੀਜ਼ ਹੈਗੀਆਂ, ਇਹਨਾਂ ਨੂੰ ਦੇਖਣਾ ਪੈਣਾ ਦੁਬਾਰਾ ਕਿ ਕੀ ਕੀ ਆਪਣੇ ਕੋਲ ਪਾਲਿਸੀਜ਼ ਹੈਗੀਆਂ ਨੇ ਤੇ ਕਿੱਥੋਂ ਆਪਾਂ ਚੇਂਜ ਲੈ ਕੇ ਆ ਸਕਦੇ ਆ, ਕਿਵੇਂ ਆਪਾਂ ਜੋ ਅਥਾਰਟੀ ਕਿਸੇ ਨੂੰ ਦਿੰਨੇ ਆ to do check like that, and ਕੀ ਆਪਾਂ ਹੋਰ ਇਕਵਿਪਮੈਂਟ ਲੈ ਕੇ ਆਈਏ ਜਿਹਦੇ ਨਾਲ ਚੈੱਕਅਪ ਹੋ ਸਕੇ, ਜਿਵੇਂ ਮੈਂ ਕਹਿੰਦੀ ਆ ਮੈਟਲ ਡਿਟੈਕਟਰਸ, ਹੈ ਨਾ? ਸੋ ਇਹ ਚੀਜ਼ਾਂ ਸਾਰੀਆਂ ਜੋ BC nurses union ਆ ਜਾਂ ਹੋਰ ਵੀ ਹੈਗੇ ਨੇ, ਕਹਿ ਲਓ ਐਡਮਿਨਿਸਟ੍ਰੇਸ਼ਨ ਆਫ ਹੈਲਥ ਅਥਾਰਟੀਜ਼, ਉਹਨਾਂ ਨੂੰ ਇਹ ਚੀਜ਼ਾਂ ਨਜ਼ਰ ਕਰਨੀਆਂ ਪੈਣੀਆਂ।
ਜੀ, ਜਿਹੜੀ ਇਹ ਨਰਸ ਹੈਗੀ ਹੈ, ਦੱਸਿਆ ਜਾ ਰਿਹਾ 37 ਇਅਰਸ ਓਲਡ ਕੁੜੀ ਸੀਗੀ ਔਰ ਇਹ ਸੀਗੀ ਆਪਣੇ ਫਰਸਟ ਕਲੀਨਿਕਲ ਪਲੇਸਮੈਂਟ। ਫਰਸਟ ਕਲੀਨਿਕਲ ਜਿਹੜਾ ਪਲੇਸਮੈਂਟ ਹੁੰਦਾ, ਉਹਦਾ ਕੀ ਮਤਲਬ ਹੁੰਦਾ?
ਫਰਸਟ ਕਲੀਨਿਕਲ ਪਲੇਸਮੈਂਟ ਦਾ ਮਤਲਬ ਹੁੰਦਾ ਜਿਵੇਂ ਹੁਣ ਕਿ ਜਦੋਂ ਨਰਸਸ ਆਪਾਂ ਐਜੂਕੇਸ਼ਨ ਆਪਦੀ ਸਿੱਖ ਰਹੇ ਹਾਂ, ਨਾਲ ਦੀ ਨਾਲ ਸਿੱਖਿਆ ਮਿਲਦੀ ਹੈ ਤੇ ਨਾਲ ਦੀ ਨਾਲ ਆਪਾਂ ਨੂੰ ਇੰਪਲੀਮੈਂਟ ਕਰਕੇ ਨਾ ਪ੍ਰੈਕਟੀਕਲ ਜੋ ਹੁੰਦਾ, ਹੈਂਡਸ ਔਨ ਕੰਮ ਜਿਹਨੂੰ ਕਹਿ ਦਿੰਦੇ ਆ, ਅਸੀਂ ਨਾਲ ਦੀ ਨਾਲ ਹੈਂਡਸ ਔਨ ਕੰਮ ਵੀ ਜਾ ਕੇ ਸਾਨੂੰ ਕਰਨਾ ਪੈਂਦਾ ਹੁੰਦਾ ਤਾਂ ਕਿ ਜੋ ਲੈਵਲ ਆਫ ਨਰਸਿੰਗ ਆ, ਅਸੀਂ ਪ੍ਰੋਪਰਲੀ ਸਿੱਖ ਸਕੀਏ।
ਤਾਂ ਕਿ ਜੋ ਸਾਡੀ ਐਜੂਕੇਸ਼ਨ ਪੀਸਸ ਆ, ਉਹ ਅਸੀਂ ਜਾ ਕੇ ਪਲੇ ਕਰ ਸਕੀਏ ਰੋਲ ਉਹ ਨਰਸਿੰਗ ਦਾ ਇਨ ਦਾ ਹਸਪੀਟਲਸ, ਜੋ ਜੋ ਅਸੀਂ ਨਾਲ ਦੀ ਨਾਲ ਲਰਨ ਕਰ ਰਹੇ ਆ, because ਉਹਦੇ ਵਿੱਚ ਇਹ ਹੁੰਦਾ ਕਿ ਕਲੀਨਿਕਲ ਪਲੇਸਮੈਂਟ ਹੁਣ ਹਰੇਕ ਟਰਮ ਦੇ ਵਿੱਚ ਨਰਸਿੰਗ ਦੇ ਵਿੱਚ ਤੁਸੀਂ ਪਹਿਲਾਂ ਆਪਦੀ ਐਜੂਕੇਸ਼ਨ ਪੀਸ ਕਰਕੇ, ਫਿਰ ਜਾ ਕੇ ਉਹਨੂੰ ਪ੍ਰੈਕਟਿਕਮ ਦੇ ਵਿੱਚ ਸਿੱਖਣਾ, ਫਿਰ ਜੋ ਕੁਐਸਚਨਸ ਹੁੰਦੇ ਨੇ, ਜੋ ਤੁਹਾਨੂੰ ਨਹੀਂ ਪਤਾ ਲੱਗਦਾ, ਜਾਂ ਪਾਸ ਔਰ ਫੇਲ ਵੀ ਜਿਵੇਂ ਪਰਸੈਂਟੇਜ ਵਾਈਜ਼ ਉਸ ਇੰਸਟ੍ਰਕਟਰ ਨੇ ਦੇਖਣਾ ਹੁੰਦਾ ਵੀ have you actually learned in class ਜੋ ਆਪਾਂ ਅਪਲਾਈ ਕਰ ਰਹੇ ਹਾਂ, ਹਨਾ? ਤੇ ਨਹੀਂ ਹੋ ਰਿਹਾ ਤਾਂ then they have to kind of train you better. ਉਹ ਫਿਰ ਕਲੀਨਿਕਲ ਪ੍ਰੈਕਟਿਸ ਬਹੁਤ ਇੰਪੋਰਟੈਂਟ ਹੁੰਦੀ ਹੈਗੀ ਆ, ਤਾਂ ਕਿ ਜਦੋਂ ਆਪਾਂ ਐਂਡ ਵਿੱਚ ਨਰਸਿੰਗ ਫਿਨਿਸ਼ ਕਰਦੇ ਆ ਤਾਂ ਵੀ ਆਰ ਜੌਬ ਰੈਡੀ। ਸਾਨੂੰ ਇਹ ਨਹੀਂ ਫਿਕਰ ਹੈਗਾ ਕਿ ਅਸੀਂ ਕਦੇ ਪ੍ਰੈਕਟਿਕਮ ਦੇ ਵਿੱਚ ਗਏ ਨਹੀਂ, ਅਸੀਂ ਕਲੀਨਿਕਲ ਪਲੇਸਮੈਂਟ ਕੀਤੀ ਨਹੀਂ ਹੈਗੀ ਤੇ ਸਾਨੂੰ ਮਾਲੂਮ ਨਹੀਂ ਹੈਗਾ ਵੀ ਇਸ ਕਿਵੇਂ ਕਰਨਾ ਹੈਗਾ, ਜਾਂ ਜੋ ਪੜ੍ਹਾਈ ਹੁੰਦੀ ਹੈ ਨਾਲ ਦੀ ਨਾਲ ਕਈ ਵਾਰੀ ਆਪਾਂ ਭੁੱਲ ਵੀ ਜਾਂਦੇ ਆ, ਪਰ ਇਹਦੇ ਨਾਲ ਫਿਰ ਤੁਹਾਡੇ ਐਕਟਿਵ ਰਹਿੰਦਾ। And at the same time ਜੋ ਕਲੀਨਿਕਲ ਪਲੇਸਮੈਂਟ ਹੁੰਦਾ, ਫਿਰ ਤੁਸੀਂ ਰੀਅਲ ਲਾਈਫ ਰੋਲਸ ਦੇਖਦੇ ਆ। ਸੋ ਜਿਸ ਲੋੜ ਜਿਵੇਂ ਹੁਣ it's unfortunate ਇਸ ਨਰਸ ਨਾਲ ਇਦਾਂ ਹੋਇਆ, ਪਰ ਜਿਵੇਂ ਹੁਣ ਕਲਾਸਰੂਮ ਵਿੱਚ ਵੀ ਸਿਖਾਉਂਦੇ ਆ ਕਿ there is violence in the workplace, ਕਿ ਕਿਵੇਂ ਆਪਦੀ ਸੇਫਟੀ ਰੱਖਣੀ ਆ, ਕਿਵੇਂ ਜੇ ਪੇਸ਼ੈਂਟ ਐਗਰੈਸ਼ਨ ਦੇ ਵਿੱਚ ਹੁੰਦਾ ਜਾਂ ਅਗਰੈਸਿਵ ਹੁੰਦਾ ਤਾਂ ਤੁਸੀਂ ਕਿਵੇਂ ਡਾਊਨ ਪਲੇ ਕਰਨਾ। ਸੋ ਇਹ ਚੀਜ਼ਾਂ ਕਲਾਸਰੂਮ 'ਚ ਵੀ ਪ੍ਰੈਕਟੀਕਲ ਜਦੋਂ ਕਰਨਾ ਹੁੰਦਾ, ਪ੍ਰੈਕਟੀਕਲ ਕਰਨ ਤੋਂ ਪਹਿਲਾਂ they do go over some of that. And so ਜਦੋਂ ਆਪਾਂ ਕਲੀਨਿਕਲ ਪਲੇਸਮੈਂਟ ਜਾਂਦੇ ਆ, then you get to actually face the real world, ਕਿਉਂਕਿ ਕਈ ਵਾਰੀ ਆਪਾਂ ਕਹਿ ਦਿੰਦੇ ਆ ਨਾ, ਜੋ ਕਿਤਾਬਾਂ 'ਚ ਹੁੰਦਾ ਉਹ ਅਸਲ ਵਿੱਚ ਨਹੀਂ ਹੁੰਦਾ। So you get to do both sides, and that's what clinical placement is about.
ਅੱਛਾ, ਇਹਦਾ ਰੀਜ਼ਨ ਕੁਝ ਪਤਾ ਲੱਗ ਪਾਇਆ ਦੁਪਿੰਦਰ ਜੀ, ਜਾਂ ਤੁਹਾਡੇ ਆਪਣੇ ਐਕਸਪੀਰੀਅੰਸ ਤੋਂ ਵੀ ਉੱਥੇ ਕੀ ਹੋਇਆ ਹੋਣਾ? ਕਿਉਂਕਿ ਇਹ ਫਰਸਟ ਟ੍ਰਾਇਲ ਦੇ ਉੱਤੇ ਕੁੜੀ ਸੀਗੀ, ਕਲੀਨਿਕਲ ਟ੍ਰਾਇਲ ਦੇ ਉੱਤੇ, ਔਰ ਜਿਸ ਤਰੀਕੇ ਨਾਲ ਮਾਹੌਲ ਬਣਿਆ, ਗੱਲ ਬਾਹਰ ਨਹੀਂ ਆ ਪਾਈ ਕਿ ਰੀਜ਼ਨ ਕੀ ਰਹੇ, ਪਰ ਇਹ ਜ਼ਰੂਰ ਕਿਹਾ ਜਾ ਰਿਹਾ ਵੀ ਹਮਲੇ ਤੋਂ ਬਾਅਦ ਇਹ ਜਿਹੜੀ ਪੀੜਤ ਨਰਸ ਹੈ, ਇਹ ਕਾਫੀ ਸਹਿਮੀ ਹੋਈ ਹੈ ਤੇ ਡਰੀ ਹੋਈ ਹੈ, ਔਰ ਇਹ ਵੀ ਕਿਹਾ ਜਾ ਰਿਹਾ ਵੀ ਪਤਾ ਨਹੀਂ ਉਹ ਅੱਗੇ ਇਸੇ ਕੰਮ ਨੂੰ ਕੰਟੀਨਿਊ ਕਰ ਪਾਏਗੀ ਜਾਂ ਨਹੀਂ।
ਹਾਂਜੀ, it's really sad ਕਿ ਉਹਨੂੰ ਮੌਕਾ ਵੀ ਨਹੀਂ ਮਿਲਿਆ ਕਿ ਪਹਿਲਾ ਕਲੀਨਿਕਲ ਪਲੇਸਮੈਂਟ ਸੀਗਾ ਉਹਦਾ ਐਂਡ ਉਸ ਨੂੰ ਇਹ ਵੀ ਨਹੀਂ ਮੌਕਾ ਮਿਲਿਆ ਕਿ ਅੱਗੇ ਜਾ ਕੇ ਨਰਸਿੰਗ ਦੇ ਵਿੱਚ ਕੁਝ ਦੇਖ ਸਕੇ। It does become dangerous. ਜਿਵੇਂ ਹੁਣ ਨਰਸਾਂ ਆਲਰੇਡੀ ਆਪਣੇ ਘਾਟ ਹੈਗੀ, ਆਪਾਂ ਨੂੰ ਸਭ ਨੂੰ ਪਤਾ ਹੈਗਾ, ਐਂਡ ਕਈ ਨਰਸਾਂ ਇਸੇ ਰੀਜ਼ਨ ਕਰਕੇ ਨਹੀਂ ਮੁੜ ਕੇ ਅੱਗੇ ਨਹੀਂ ਵੱਧਦੀਆਂ। ਚਾਹੇ ਉਹ ਸਕੂਲ ਆਪਦਾ ਫਿਨਿਸ਼ ਕਰ ਚੁੱਕੀਆਂ, ਐਜੂਕੇਸ਼ਨ ਪੂਰੀ ਕੀਤੀ ਹੁੰਦੀ ਹੈ ਤੇ ਨਰਸਿੰਗ ਦੇ ਵਿੱਚ ਆਈਆਂ ਹੁੰਦੀਆਂ, ਜੋ ਨਵੀਆਂ ਨਰਸਾਂ ਨੇ, some of them turn away for reasons such as this. ਇਹ ਇੱਕ ਰੀਜ਼ਨ ਹੈਗਾ।
ਜੋ ਕਿ ਵਾਇਲੈਂਸ ਇਨ ਦਾ ਵਰਕਪਲੇਸ ਕਰਕੇ ਕਈ ਨਰਸਾਂ ਨਹੀਂ ਦੁਬਾਰਾ ਕਰਨਾ ਚਾਹੁੰਦੀਆਂ। ਹੁਣ ਇਸ ਵਿਚਾਰੀ ਨਰਸ ਨਾਲ ਇਹ ਆ ਕਿ ਜਦੋਂ ਹੁਣ ਟਾਈਮ ਪੈ ਕੇ ਰਿਕਵਰ ਹੋਊਗੀ, ਜੋ ਇਹਦੇ ਨਾਲ ਸਦਮਾ ਜੋ ਇਹਨੇ ਦੇਖਿਆ ਹੈਗਾ ਤੇ ਸਦਮਾ ਉਹ ਜਿਹੜਾ ਇਹਦੇ ਨਾਲ ਰਿਹਾ ਹੈਗਾ, ਹੁਣ will she get over it? I don't know, ਹੈ ਨਾ? ਉਹ ਇਟਸ
ਉਹ ਹਰ ਮਰੀਜ਼ ਤੋਂ ਉਹਦੇ ਡਰ ਲੱਗ ਜਾਏਗਾ।
ਹਾਂਜੀ, ਹੁਣ ਜਦੋਂ ਉਹ ਐਂਟਰ ਕਰੂਗੀ ਦੁਬਾਰਾ, ਜੇ ਉਹਨੇ ਸੋਚਿਆ ਕਿ ਮੈਂ ਯੈਸ ਸਹੀ ਕਰਨਾ ਤੇ ਦੁਬਾਰਾ ਐਂਟਰ ਕਰੂਗੀ, ਫਰਸਟ ਆਫ ਆਲ ਉਹਦਾ ਦੇਖਣਾ ਪੈਣਾ ਕੰਡੀਸ਼ਨ ਕੀ ਆ, ਕਿਉਂਕਿ ਆਪ ਉਹਦੇ ਜੋ ਵੂੰਡਸ ਲੱਗੇ ਨੇ, ਜੋ ਜਿੱਥੇ ਜ਼ਖਮ ਹੈਗੇ ਨੇ, I don't know ਕਿ ਉਹ ਸਸਟੇਨ ਕਰੂਗੀ as a physical nurse, ਕਿਉਂਕਿ ਨਰਸਿੰਗ ਦੇ ਵਿੱਚ ਤੁਹਾਨੂੰ ਫਿਜ਼ੀਕਲੀ, ਮੈਂਟਲੀ ਸਟਰੋਂਗ ਹੋਣਾ ਪੈਂਦਾ, ਹੈਲਥੀ ਹੋਣਾ ਪੈਂਦਾ, ਐਂਡ ਆਪ ਜੇ ਤੁਸੀਂ ਨਹੀਂ ਹੈਗੇ ਤਾਂ ਤੁਸੀਂ ਹੋਰਾਂ ਦੀ ਕੇਅਰ ਕਿਵੇਂ ਕਰੋਗੇ? ਸੋ ਪਹਿਲੀ ਗੱਲ ਤਾਂ ਇਹ ਹੈ ਕਿ ਉਹਦੇ ਜੋ ਵੂੰਡਸ ਹੈਗੇ ਨੇ, ਆਪਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਕਿੱਥੇ ਉਹਦੇ ਸੱਟਾਂ ਲੱਗੀਆਂ ਨੇ, ਐਂਡ ਜਿਹੜੀਆਂ ਸੱਟਾਂ ਵੀ ਹੈਗੀਆਂ ਨੇ, ਉਹ ਰਿਕਵਰ ਕਿੰਨੀਆਂ ਕੁ ਹੋਣਗੀਆਂ। Then ਉਸ ਤੋਂ ਮਗਰੋਂ ਜੋ ਉਹਦੇ ਮੈਂਟਲ ਸਟ੍ਰੈਸ ਪਈ ਆ ਕਿ ਉੱਥੋਂ ਉਹ ਨਿਕਲ ਸਕੇਗੀ ਕਿ ਨਹੀਂ, ਕਿਉਂਕਿ ਜਦੋਂ ਉਹ ਦੁਬਾਰਾ, ਜੇ ਉਹਨੇ ਸੋਚਿਆ ਵੀ ਆ ਕਿ ਚਲੋ ਹੈਲਥੀ ਹੋ ਗਈ ਦੁਬਾਰਾ ਤੇ ਸਾਰਾ ਕੁਝ ਠੀਕ ਆ ਤੇ she wants to enter the work force again, ਤੇ ਜਦੋਂ ਉਹ ਦੁਬਾਰਾ ਕਲੀਨਿਕਲ ਜਾਵੇਗੀ, ਕੀ ਉਹ ਸਹਿ ਸਕੇਗੀ? When she walks into a room ਤੇ ਪੇਸ਼ੈਂਟ ਜੇ ਕੋਈ ਚੀਜ਼ ਚੱਕੇਗਾ, ਉਹਨੂੰ ਡਰ ਲੱਗੂਗਾ।
ਲੱਗੇਗਾ,
ਉਹ ਜਿਹੜਾ ਪੋਸਟ ਟਰਾਮੈਟਿਕ ਸਟ੍ਰੈਸ ਹੁੰਦਾ, ਸਭ ਤੋਂ ਵੱਧ ਉਹ ਹੁੰਦੀ ਹੈ ਚੀਜ਼, ਕਿਉਂਕਿ ਪੋਸਟ ਟਰਾਮੈਟਿਕ ਸਟ੍ਰੈਸ ਡਿਸਆਰਡਰ, PTSD ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਦੇ ਲਈ ਤਾਂ ਕਾਉਂਸਲਿੰਗ ਤੱਕਰ ਵੀ ਚਾਹੀਦਾ ਹੁੰਦਾ। ਸਮਟਾਈਮਸ ਲੋਕ ਇੱਕ ਸਦਮੇ ਤੋਂ ਜਾਂਦੇ ਆ ਤੇ ਮੁੜ ਕੇ ਉਹ ਰਿਕਵਰ ਕਦੇ ਨਹੀਂ ਹੁੰਦੇ। So it really depends on, I think ਉਹਦੇ ਖੁਦ ਤੇ ਡਿਪੈਂਡ ਆ। ਕਈ ਨਰਸਾਂ ਵੈਰੀ ਛੇਤੀ ਰਿਕਵਰ ਹੁੰਦੀਆਂ, ਕਈਆਂ ਨੂੰ ਟਾਈਮ ਪੈ ਕੇ ਹੁੰਦਾ, ਕਈ ਹੁੰਦੀਆਂ ਨਹੀਂ ਕਿਉਂਕਿ ਉਹਨਾਂ ਨੂੰ ਇੰਨਾ ਵੱਡਾ ਸਦਮਾ ਲੱਗਿਆ ਹੁੰਦਾ, ਯਾ।
ਜੀ ਦੁਪਿੰਦਰ ਜੀ, ਪਹਿਲਾਂ ਵਾਲੇ ਜਿਹੜੇ ਮਾਮਲੇ ਆ, ਉਹ ਕਾਫੀ ਹੱਦ ਤੱਕ ਨਰਸਾਂ ਦੇ ਇੱਥੋਂ ਤੱਕ ਸੁਣੇ ਜਾਂਦੇ ਸੀ ਵੀ ਉਹਨਾਂ ਦੇ ਉੱਤੇ ਥੁੱਕ ਦਿੱਤਾ ਜਾਂਦਾ ਸੀਗਾ, ਪੰਚ ਕਰ ਦਿੱਤਾ ਜਾਂਦਾ ਸੀਗਾ, ਧੱਕਾ ਮੁੱਕੀ ਉਹਨਾਂ ਨਾਲ ਕਰ ਦਿੱਤੀ ਜਾਂਦੀ ਸੀਗੀ। ਸੋ ਇਸ ਤਰੀਕੇ ਦੇ ਮਾਮਲੇ, ਹਥਿਆਰਾਂ ਵਾਲੇ ਮਾਮਲੇ ਜਿਹੜੇ ਨੇ, ਉਹ ਵੀ ਹੁਣ ਬਹੁਤ ਜ਼ਿਆਦਾ ਵੱਧਦੇ ਜਾ ਰਹੇ ਨੇ, ਜਿਹਦੇ ਕਰਕੇ BC nursing union ਦਾ ਖਾਸ ਤੌਰ ਦੇ ਉੱਤੇ ਇਹਦੇ ਉੱਤੇ ਉਹਨਾਂ ਨੇ ਕਿਹਾ ਵੀ ਇਹ ਕੰਸਰਨ ਵਾਲੀ ਗੱਲ ਹੈਗੀ ਆ ਤੇ ਉਹਨੂੰ ਧਿਆਨ ਦੇਣਾ ਪੈਣਾ, ਕਿਉਂਕਿ ਇਹ ਐਵਰੀਡੇ ਮਾਮਲੇ ਵੱਧ ਰਹੇ ਨੇ। ਹੁਣ ਸਿਰਫ ਮਾਮਲਾ ਧੱਕਾ ਮੁੱਕੀ ਤੱਕ ਜਾਂ ਥੁੱਕਣ ਤੱਕ ਨਹੀਂ ਰਹਿ ਗਿਆ ਨਰਸਾਂ ਦੇ ਉੱਤੇ, ਹੁਣ ਹਥਿਆਰਾਂ ਨਾਲ ਹਮਲੇ ਕੀਤੇ ਜਾਂਦੇ ਨੇ। ਸੋ ਇਹਦੀ ਇਹ ਕਮੀ, ਇਹਦੀਆਂ ਖਬਰਾਂ ਇੰਨੀ ਦੇਰ ਤੋਂ ਆ ਰਹੀਆਂ ਨੇ, ਇਹ ਮੈਨੂੰ ਕਿਉਂ ਨਹੀਂ ਇਹਨੂੰ ਘਾਟ ਨੂੰ ਪੂਰਾ ਕੀਤਾ ਜਾਂਦਾ?
ਸੋ ਇਹੀ ਗੱਲ ਦੁਬਾਰਾ ਆਪਾਂ ਜੇ ਜਾਈਏ, ਸਿਕਿਉਰਿਟੀ ਤੇ ਗੱਲ ਆ ਜਾਂਦੀ ਆ। ਹੁਣ ਮੈਂਟਲ ਹੈਲਥ ਕਿੰਨੀ ਵਧੀ ਹੋਈ ਆ ਆਪਣੀ ਦੁਨੀਆ ਦੇ ਵਿੱਚ, ਹੈ ਨਾ? ਨੰਬਰ 1 ਇਹ ਆ, ਤੇ ਨੰਬਰ 1 ਆਪਣੀ ਪੋਪੂਲੇਸ਼ਨ ਵਧਣ ਨਾਲ ਕ੍ਰਿਮੀਨਲ ਐਕਟੀਵਿਟੀ ਵੀ ਨਾਲ ਦੀ ਨਾਲ, ਵੀ ਆਲ ਨੋ, ਹੈ ਨਾ, ਵੱਧ ਰਹੀ ਆ। ਸੋ ਜੋ ਬੈਕਗ੍ਰਾਉਂਡ ਹੁੰਦਾ ਪੇਸ਼ੈਂਟ ਦਾ, ਆਪਾਂ ਨੂੰ ਨਹੀਂ ਪਤਾ ਹੁੰਦਾ। ਜਦੋਂ ਉਹਨਾਂ ਨੇ ਹਸਪੀਟਲ ਦੇ ਵਿੱਚ ਆਉਣਾ, we have absolute zero knowledge ਕਿ ਇਹ ਬੰਦਾ ਕਿੱਥੋਂ ਆਇਆ ਹੈਗਾ। ਐਂਡ ਨਾਲ ਦੀ ਨਾਲ ਆਪਾਂ ਸਿੱਖ ਰਹੇ ਆ। ਜਦੋਂ ਉਹਨਾਂ ਦੀ ਟ੍ਰੀਆਜ ਕੀਤੀ ਜਾਂਦੀ ਆ, ਫਿਰ ਆਪਾਂ ਉਹਨਾਂ ਦੇ ਨਾਲ ਕਮਰੇ 'ਚ ਜਾਂਦੇ ਆ, then we ask them more questions, assessment ਕੀਤੀ ਜਾਂਦੀ ਆ। ਉੱਥੋਂ ਉਹਨਾਂ ਦਾ ਸਾਰਾ psycho social background, history, medical history, ਸਾਰਾ ਕੁਝ ਉੱਥੋਂ ਪਤਾ ਕੀਤਾ ਜਾਂਦਾ। ਐਂਡ ਸੋ ਥੋੜੀ ਬਹੁਤ ਨੌਲੇਜ ਹੁੰਦੀ ਆ, but you don't have enough to know ਕਿ ਬੰਦਾ ਤੁਹਾਨੂੰ ਅਟੈਕ ਕਰੇਗਾ ਕਿ ਨਹੀਂ ਕਰੇਗਾ, ਜਾਂ ਐਂਡ ਤੁਹਾਨੂੰ ਇਹ ਨਹੀਂ ਪਤਾ ਹੁੰਦਾ ਉਹਨਾਂ ਦੀ ਪਰਸਨੈਲਿਟੀ, ਬਿਹੇਵੀਅਰ ਕਿਸ ਲੋਟ ਦਾ ਹੈ, ਕੀ ਚੀਜ਼ ਇਹਨਾਂ ਨੂੰ ਟ੍ਰਿਗਰ ਕਰੇਗੀ। That's the most important thing, ਕੀ ਇਹਨਾਂ ਨੂੰ ਟ੍ਰਿਗਰ ਕਰੇਗਾ ਜਾਂ ਫਿਰ ਇਹਨਾਂ ਕੋਲ ਕੀ ਵੈਪਨ ਹੈਗੇ ਨੇ ਕੋਲ ਕਿ ਨਹੀਂ ਹੈਗੇ, ਹਨਾ? ਹੁਣ ਜਿੱਥੋਂ ਜਿਵੇਂ ਆਪਾਂ ਰੂਮ 'ਚ ਜਾਂਦੇ ਆ, ਜਦੋਂ ਗਾਊਨ ਪਵਾਉਂਦੇ ਆ, ਜੇ ਆਪਾਂ ਉਹਨਾਂ ਦੇ ਕੱਪੜੇ ਲੀੜੇ ਜਦੋਂ ਆਪਾਂ ਬੈਗ 'ਚ ਪਵਾਉਂਦੇ ਆ ਉਹਨਾਂ ਤੋਂ, ਇਫ ਉਸ ਵੇਲੇ ਤੁਹਾਨੂੰ ਪਤਾ ਲੱਗ ਜਾਵੇ they have something on them, then you report it to security. ਇਦਾਂ ਦੀਆਂ ਘਟਨਾ ਹੋਈਆਂ ਨੇ, ਮੇਰੇ ਨਾਲ ਖੁਦ ਹੋਈਆਂ ਨੇ, ਜਦੋਂ ਕਿ ਮੈਂ ਦੇਖਿਆ ਕਿਸੇ ਦੇ ਪਾਕਟ ਨਾਈਫ ਹੈਗਾ ਜਾਂ ਕੁਝ ਹੈਗਾ, ਤਾਂ I been able to report it to security ਜਦੋਂ ਮੈਂ ਕੰਮ ਕਰਦੀ ਸੀ। ਸੋ ਫਿਰ ਉਹ ਸਿਕਿਉਰਿਟੀ ਆ ਕੇ ਦੇ ਡਿਮਾਂਡ, ਫਿਰ ਸਾਨੂੰ ਉਹ ਉਹਨਾਂ ਤੋਂ ਲੈਣਾ ਪੈਂਦਾ। We seal it, we put it away, ਪਰ ਜਦੋਂ ਪੇਸ਼ੈਂਟ ਜਾਂਦਾ ਹਸਪੀਟਲ ਚੋਂ, we have to give them back their belongings. And but ਜਿਹੜੀ ਹੈਗੀ ਆ, ਕਈ ਇਨਸੀਡੈਂਟ ਇਦਾਂ ਦੇ ਹੁੰਦੇ ਆ ਕਿ you are not able to even identify ਇਹ ਬੰਦਾ ਲੈ ਕੇ ਕੁਛ ਆ ਰਿਹਾ ਹਸਪੀਟਲ ਦੇ ਵਿੱਚ ਜਾਂ ਬੁੜੀ ਲੈ ਕੇ ਆ ਰਹੀ ਆ ਕੁਛ you know and ਉਦੋਂ ਹੀ ਪਤਾ ਲੱਗਦਾ ਜਦ ਤੁਹਾਡੇ ਤੇ ਅਟੈਕ ਹੁੰਦਾ, because once they're triggered, it's very difficult ਕਿ ਕਈ ਵਾਰੀ ਤਾਂ ਸਿਨੈਰੀਓ ਇਦਾਂ ਦਾ ਹੁੰਦਾ ਕਿ ਬਹੁਤ ਇੱਕਦਮ ਅਚਾਨਕ ਨਾਲ ਹੁੰਦਾ, ਐਂਡ ਕਈ ਵਾਰੀ ਇਸ ਲੋਟ ਹੁੰਦਾ ਕਿ you can see it's building, ਕਿ ਉਹ ਬੰਦਾ ਹੁਣ ਐਜੀਟੇਟਿਡ ਹੋ ਰਿਹਾ। ਫਿਰ ਜੇ ਜਦੋਂ ਬਿਲਡਿੰਗ ਵਾਲੀ ਗੱਲ ਆਉਂਦੀ ਆ ਕਿ ਵੀ ਬੰਦਾ ਫਰਸਟ੍ਰੇਟ ਹੋ ਰਿਹਾ, ਐਜੀਟੇਟ ਹੁੰਦਾ, ਉਸ ਦੇ ਵਿੱਚ ਸਾਨੂੰ ਸਿਖਾਇਆ ਜਾਂਦਾ ਹੈਗਾ how to de-escalate them, how to make them feel better, ਤਾਂ ਕਿ ਉਹ ਤੁਹਾਡੇ ਨਾਲ ਥੋੜਾ ਕਾਮਰ ਰਹਿਣ, ਹਨਾ? ਜੇ ਤੁਹਾਤੋਂ ਨਹੀਂ ਹੁੰਦਾ, ਤੁਸੀਂ ਕਿਸੇ ਹੋਰ ਕਾਲੀਗ ਨੂੰ ਲੈ ਕੇ ਆ ਸਕਦੇ ਹੋ ਜੋ ਕਿ they can do that. ਪਰ ਜਿਹੜੇ ਆਪਣੇ ਅਚਾਨਕ ਨਾਲ ਹੁੰਦਾ, ਜਿਵੇਂ ਹੁਣ ਇਸ ਘਟਨਾ ਦੇ ਵਿੱਚ ਮੈਨੂੰ ਲੱਗਦਾ, ਜਿੱਥੇ ਤੱਕ ਬੈਕਗ੍ਰਾਉਂਡ ਮੈਂ ਪੜ੍ਹੀ ਹੈ ਸਟੋਰੀ ਦੀ, ਅਚਾਨਕ ਨਾਲ ਹੋਇਆ। You can't prevent that, it's hard.
Of course. ਬਿਲਕੁਲ। ਦਵਿੰਦਰ ਜੀ, ਹੁਣ ਤੱਕ ਜਿਹੜੀ ਦਿੱਕਤ ਸੀਗੀ ਹਸਪਤਾਲਾਂ ਦੇ ਵਿੱਚ ਨਰਸਾਂ ਨਾ ਹੋਣਾ, ਡਾਕਟਰ ਨਾ ਹੋਣਾ ਜਾਂ ਫਿਰ ਬਹੁਤ ਜ਼ਿਆਦਾ ਓਵਰਲੋਡ ਉਹਨਾਂ ਦੇ ਉੱਤੇ ਵਰਕ ਪੈਣਾ, ਜਿਹਦੇ ਕਰਕੇ ਉਹ ਖੁਦ ਡਿਪਰੈਸ਼ਨ 'ਚ ਜਾ ਰਹੇ ਨੇ। ਕਈ ਡਾਕਟਰ ਤਾਂ ਪਿਛਲੇ ਸਾਲ ਅਸੀਂ ਕੋਵਿਡ ਮੌਕੇ ਹੀ ਦੇਖੇ, ਉਹ ਤਾਂ ਆਪਣੇ ਕਲੀਨਿਕ ਹੀ ਬੰਦ ਕਰ ਗਏ, ਪ੍ਰੋਫੈਸ਼ਨ ਹੀ ਛੱਡ ਗਏ। ਉਹ ਕਹਿੰਦੇ ਹੁਣ ਸਾਡੇ ਤੋਂ ਨਹੀਂ ਹੁੰਦਾ, because ਉਹ ਖੁਦ ਮੈਂਟਲੀ ਬਹੁਤ ਟਾਇਰਡ ਹੋ ਰਹੇ ਸੀਗੇ। ਇਸ ਸਿਚੁਏਸ਼ਨ ਨੂੰ ਹੈਂਡਲ ਕਰਨਾ ਹਜੇ ਇੱਕ ਵੱਡੀ ਚੁਣੌਤੀ ਲੱਗ ਰਹੀ ਸੀ। ਇਲੈਕਸ਼ਨ ਦਾ ਮੁੱਦਾ ਵੀ ਅਸੀਂ ਦੇਖਿਆ ਬਹੁਤ ਵੱਡੇ ਤਰੀਕੇ ਨਾਲ ਇਹੀ ਰਿਹਾ, ਸਿਹਤ ਮਹਿਕਮਾ ਸਭ ਤੋਂ ਮੇਨ ਟੌਪਿਕ ਸੀਗਾ। ਹੁਣ ਹਸਪਤਾਲਾਂ ਦੇ ਵਿੱਚ ਇਸ ਤਰੀਕੇ ਦੀ ਇਨਸਿਕਿਉਰਿਟੀ, ਨਰਸਾਂ ਦਾ ਸਿਕਿਉਰ ਨਾ ਹੋਣਾ, ਨਰਸਾਂ ਸਿਕਿਉਰ ਨਹੀਂ ਤਾਂ ਮਰੀਜ਼ ਕਿੱਥੋਂ ਸਿਕਿਉਰ ਹੋਣਗੇ? ਸੋ ਇਹ ਤੁਹਾਨੂੰ ਲੱਗਦਾ ਵੀ ਇਹਦੇ ਉੱਤੇ ਹੁਣ ਜਿਹੜੀ BC health authority, ਉਹਨਾਂ ਨੂੰ ਕੁਝ ਕਰਨ ਦੀ ਲੋੜ ਹੈਗੀ ਹੈ?
ਡੈਫੀਨਿਟਲੀ, ਆਲਵੇਜ਼ ਕਰਨ ਦੀ ਲੋੜ ਹੈਗੀ ਆ। ਹੁਣ ਜਦ like I've been a nurse for 27 years now and 27 ਸਾਲ ਹੋ ਗਏ, ਤੇ ਸਾਨੂੰ ਤਾਂ 27 ਸਾਲਾਂ ਤੋਂ ਇਹ ਸੁਣਨ ਨੂੰ ਮਿਲਦਾ ਕਿ there is, ਜਿਸ ਲੋਟ ਮੈਂ ਕਿਹਾ ਅੱਗੇ ਕਿ ਵਾਇਲੈਂਸ ਇਨ ਦਾ ਵਰਕਪਲੇਸ ਵੱਧਦੀ ਜਾ ਰਹੀ ਹੈ, ਘਟੀ ਨਹੀਂ। ਐਂਡ ਪਰ ਜਦੋਂ ਦੇ ਮੈਂ ਨਰਸ ਬਣੀ ਹੈਗੀ ਆ, ਅਸੀਂ ਉਦੋਂ ਦੇ ਹੀ ਸੁਣਦੇ ਆ ਰਹੇ ਹਾਂ ਕਿ there is violence in the workplace. ਉਦੋਂ ਘੱਟ ਇਨਸੀਡੈਂਟ ਹੁੰਦੇ ਸੀ, but I didn't see as many, but now it's a lot more frequent. And ਉਹਦੇ ਕਰਕੇ ਜੋ ਹੈਗੀ ਆ, ਡੈਫੀਨਿਟਲੀ ਆਪਾਂ ਨੂੰ ਹੈਲਥ ਅਥਾਰਟੀਜ਼ ਨੂੰ ਜ਼ਿਆਦਾ ਦੇਖਣਾ ਪੈਣਾ, ਜਿਸ ਲੋਟ ਆਪਾਂ ਕਿਹਾ ਪਾਲਿਸੀ ਪ੍ਰੋਸੀਜਰਸ, WCB ਨੂੰ ਵੀ ਦੇਖਣਾ ਪੈਣਾ ਕਿ ਵਰਕਪਲੇਸ ਦੇ ਵਿੱਚ ਕੀ ਹੋ ਰਿਹਾ ਹੈਗਾ, ਕਿਸ ਲੋਟ ਆਪਾਂ ਇਹਨੂੰ ਬੈਟਰ ਕਰ ਸਕਦੇ ਹੈਗੇ ਆ। ਐਂਡ ਨਾਲ ਦੀ ਨਾਲ ਜੋ ਜੋ ਕੋਲੈਬੋਰੇਸ਼ਨਸ ਚਾਹੀਦੀਆਂ ਨੇ, ਈਵਨ ਗਵਰਨਮੈਂਟ ਲੈਵਲ ਤੱਕ, we have to do it. And so ਜੇ ਆਪਾਂ ਨਹੀਂ ਕਰਦੇ ਤਾਂ ਡੈਫੀਨਿਟਲੀ ਇਸ profession ਦੇ ਵਿੱਚ ਲੋਕ ਘੱਟ ਜਾਣਾ ਚਾਹੁੰਦੇ ਆ। ਆਲਰੇਡੀ ਸ਼ੁਰੂ ਤੋਂ ਹੀ ਲੋਕ ਘੱਟ ਜਾਣਾ ਚਾਹੁੰਦੇ ਆ, ਐਂਡ ਜਦੋਂ ਇਦਾਂ ਦੀ ਘਟਨਾ ਹੁੰਦੀ ਆ, ਉਦੋਂ ਵੱਧ ਫਿਰ ਸਾਡੇ ਤੇ ਪ੍ਰੈਸ਼ਰ ਪੈਂਦਾ। ਹੁਣ all the time nursing ਦੇ ਵਿੱਚ ਘਾਟ ਹੁੰਦੀ ਆ, ਆਲ the time. I don't think ਮੇਰੇ ਜਦ ਦੀ ਮੈਂ ਨਰਸ ਬਣੀ ਆ ਕਿ ਇਦਾਂ ਦਾ ਕੋਈ ਸਾਲ ਆਇਆ ਜਿੱਥੇ ਤੱਕ ਅਸੀਂ ਕਹਿ ਦਈਏ ਕਿ ਸਾਨੂੰ ਜੌਬ ਨਹੀਂ ਮਿਲ ਰਹੀ। So there is a big, big need, and ਇਹ ਨੀਡ ਉਦੋਂ ਹੀ ਜ਼ਿਆਦਾ ਆਪਾਂ ਕਹ ਲਓ ਵੀ ਪੂਰੀ ਕਰ ਸਕਾਂਗੇ ਜੇ ਆਪਾਂ ਇਹੋ ਜਿਹੀਆਂ ਚੀਜ਼ਾਂ ਦੇਖਾਂਗੇ। ਹੁਣ ਕਈ ਵਾਰੀ ਤਾਂ ਪੇਸ਼ੈਂਟ ਮੈਂਟਲ ਹੈਲਥ ਵੀ ਨਹੀਂ ਹੁੰਦੀ, ਵੈਸੇ ਕ੍ਰਿਮੀਨਲ ਬੈਕਗ੍ਰਾਉਂਡ ਵੀ ਨਹੀਂ ਹੁੰਦਾ, ਜਸਟ ਜਿੰਨਾ ਉਹਨਾਂ ਦਾ ਦਰਦ ਹੁੰਦਾ। ਹੁਣ ਕਿਸੇ ਸਰਜਰੀ ਹੋਈ ਆ ਜਾਂ ਵੈਸੇ ਹੀ ਉਹ ਦਰਦ ਦੇ ਨਾਲ ਹਸਪੀਟਲ ਦੇ ਵਿੱਚ ਆਇਆ, ਜੇ ਉਹਨਾਂ ਨੂੰ ਕਈ ਵਾਰੀ ਪੇਨ ਮੈਡੀਕੇਸ਼ਨ ਵੀ ਨਹੀਂ ਆਪਣੀ ਟਾਈਮ ਸਿਰ ਮਿਲ ਰਹੀ, ਉਦੋਂ ਵੀ ਕਈ ਵਾਰੀ ਉਹ ਐਜੀਟੇਟਡ ਹੋ ਜਾਂਦੇ ਆ। ਸੋ ਜੇ ਉਹਨਾਂ ਦਾ ਆਲਰੇਡੀ ਪਰਸਨੈਲਿਟੀ ਜਾਂ ਬਿਹੇਵੀਅਰ ਅਗਰੈਸਿਵ ਹੋਵੇ, ਐਂਡ that's when ਉਹ ਥੋੜਾ ਕੁ ਈਜ਼ੀਅਰ ਹੁੰਦਾ ਰਿਜ਼ੋਲਵ ਕਰਨਾ, because you can calm the person down, give them their pain medication, ਹੈ ਨਾ? ਬਟ ਉਹੋ ਜਿਹੇ ਇਨਸੀਡੈਂਟ ਵੀ ਹੋਏ ਨੇ ਕਿ ਜਿੱਥੇ ਕੋਈ ਇਦਾਂ ਦਾ ਬੈਕਗ੍ਰਾਉਂਡ ਹੈ ਨਹੀਂਗਾ, ਪਰ ਜਸਟ ਉਹ ਦਰਦ ਦੇ ਵਿੱਚ ਨੇ ਤੇ ਤੁਹਾਨੂੰ ਅਟੈਕ ਕਰ ਰਹੇ ਨੇ। So there is different factors in play. ਹੁਣ ਮੇਰੇ ਖੁਦ ਦੇ ਐਕਸਪੀਰੀਅੰਸ ਦੇ ਨਾਲ ਮੈਂ ਇੱਕ ਦੋ ਇਨਸੀਡੈਂਟ ਮੇਰੇ ਨਾਲ ਹੋਏ ਨੇ। It wasn't to this level, but ਉਦੋਂ ਵੀ ਡਰ ਸੀਗਾ ਕਿ ਓ ਮਾਈ ਗॉड, ਇਹ ਬੰਦਾ ਮੈਨੂੰ ਅਟੈਕ ਕਰ ਰਿਹਾ। ਮੇਰੇ ਨਾਲ ਇਹ ਸੀ ਕਿ ਸਿਕਿਉਰਿਟੀ ਕਲੋਜ਼ ਬਾਈ ਸੀ, so incident quickly resolve ਹੋ ਗਿਆ। ਪਰ ਕਈਆਂ ਨਾਲ ਇਦਾਂ ਹੁੰਦਾ ਨਹੀਂਗਾ। ਹੁਣ ਸਿਕਿਉਰਿਟੀ ਵੀ ਕਿੰਨੀ ਕੁ ਆਪਣੀ ਹੁੰਦੀ ਆ ਹਸਪੀਟਲ ਦੇ ਵਿੱਚ? It's not that much. There is, but not that much. ਤੇ ਉਹ ਵਾਈਡ ਸਪਰੈਡ ਆ ਸਾਰੀਆਂ ਹੈਲਥ ਅਥਾਰਟੀਜ਼ ਦੇ ਵਿੱਚ। ਸੋ ਸਿਕਿਉਰਿਟੀ ਵੀ ਆਪਾਂ ਨੂੰ ਜ਼ਿਆਦਾ ਇੰਪਰੂਵ ਕਰਨੀ ਪੈਣੀ ਆ।
ਸਿਕਿਉਰਿਟੀ ਆਪਾਂ ਨੂੰ ਹੋਰ ਲੈ ਕੇ ਆਉਣੀ ਪੈਣੀ ਆ, ਪਾਲਿਸੀਜ਼ ਚੇਂਜ ਕਰਨੀਆਂ ਪੈਣੀਆਂ। ਜੋ ਪਾਲਿਸੀਜ਼ ਇਨ ਪਲੇ ਆ, ਉਹਨਾਂ ਨੂੰ ਰੱਖੋ, ਪਰ ਜੇ ਐਡਜਸਟਮੈਂਟ ਚਾਹੀਦੀ ਹੈ ਕੋਈ, we have to do that.
ਜੀ, ਕੁਇਕਲੀ ਇੱਕ ਆਨਸਰ ਹੋਰ ਚਾਹੀਦਾ ਅਖੀਰ ਦੇ ਵਿੱਚ। ਇਦਾਂ ਦੇ ਮਰੀਜ਼ ਜਦੋਂ ਇਹ ਕੋਈ ਵੀ ਇਦਾਂ ਦੀ ਵਾਰਦਾਤ ਕਰ ਦਿੰਦੇ ਨੇ, ਇਹਨਾਂ ਵਾਸਤੇ ਸਜ਼ਾ ਕੀ ਹੁੰਦੀ ਹੈ? ਕਿਹਾ ਜਾ ਰਿਹਾ ਵੀ ਉਸ ਮਰੀਜ਼ ਨੂੰ ਅਰੈਸਟ ਕੀਤਾ ਗਿਆ, ਫਿਰ ਉਸ ਤੋਂ ਬਾਅਦ ਛੱਡ ਵੀ ਦਿੱਤਾ। ਹੁਣ ਲਾਅ ਦੇ ਅਕੋਰਡਿੰਗਲੀ ਕੀ ਉੱਤੇ ਕੋਈ ਕਾਰਵਾਈ ਹੋ ਸਕਦੀ ਹੈ ਮਰੀਜ਼ ਤੇ?
ਸੋ ਇਦਾਂ ਹੀ ਹੁੰਦਾ ਕਿ ਉੱਥੇ ਫਿਰ ਸਾਡਾ ਜੋ ਜਿਵੇਂ ਕਹ ਲਓ ਵੀ ਇੱਕ ਤਰ੍ਹਾਂ ਦੀ ਜੋ ਇਨਵੈਸਟੀਗੇਸ਼ਨ ਹੋਣੀ ਆ, ਉਹ ਐਡਮਿਨਿਸਟ੍ਰੇਸ਼ਨ ਵੱਲੋਂ ਹੁੰਦੀ ਆ, ਵਰਕ ਸੇਫ ਵੱਲੋਂ ਹੁੰਦੀ ਆ ਤੇ ਪੁਲਿਸਿੰਗ ਵੱਲੋਂ ਹੁੰਦੀ ਆ। ਸੋ ਨਰਸਿੰਗ ਦੀ ਉੱਥੋਂ ਸਾਡੀ ਸਿਚੁਏਸ਼ਨ ਬੈਕ ਆਫ ਹੋ ਜਾਂਦੀ ਆ, ਅਨਲੈਸ ਅਸੀਂ ਵਿਟਨੈਸ ਹਾਂ, ਕੋਈ ਸਟੇਟਮੈਂਟ ਦੇਣਾ ਹੁੰਦਾ ਜਾਂ ਅਸੀਂ ਖੁਦ ਖੁਦ ਵਿਕਟਮ ਹੈਗੇ ਆ। ਸੋ ਉੱਥੇ ਸਾਡੀ ਸਟੇਟਮੈਂਟ ਆਉਂਦੀ ਆ। ਅਦਰਵਾਈਜ਼ ਜੋ ਲਾਅ ਵੱਲੋਂ ਪਾਲਿਸੀਜ਼ ਹੈਗੀਆਂ ਨੇ, ਉਹ ਫਿਰ ਲਾਅ ਹੀ ਫਾਲੋ ਕਰੂਗਾ, ਲੀਗਲੀ ਜੋ ਹੈਗੀਆਂ ਨੇ। ਐਂਡ ਅਗੇਨ, ਉੱਥੇ ਵੀ ਚੇਂਜ ਹੋਣੀ ਚਾਹੀਦੀ ਆ, because ਆਪਾਂ ਦੇਖ ਹੀ ਰਹੇ ਆ ਕਿ ਲੋਟ ਆਫ ਜੋ ਕ੍ਰਿਮੀਨਲਸ ਹੁੰਦੇ ਆ ਜਾਂ ਜਿਨ੍ਹਾਂ ਨੇ ਇਦਾਂ ਦਾ ਘਟਨਾ ਕੀਤੀਆਂ ਹੁੰਦੀਆਂ ਨੇ, ਉਹ ਪਹਿਲਾਂ ਅਰੈਸਟ ਹੁੰਦੇ ਆ, ਫਿਰ ਛੇਤੀ ਉਹਨਾਂ ਨੂੰ ਰਿਲੀਜ਼ ਕੀਤਾ ਜਾਂਦਾ ਤੇ that is another issue on its own. It's ਉਹ ਹੈਲਥ ਵੱਲੋਂ ਨਹੀਂ ਹੈਗਾ, ਉਹ ਪੁਲਿਸਿੰਗ ਵੱਲੋਂ ਆ ਜਾਂਦਾ, ਲਾਅ ਵੱਲੋਂ ਆ ਜਾਂਦਾ, ਲੀਗਲੀ ਆ ਜਾਂਦਾ। ਐਂਡ ਜੋ ਕੋਰਟ ਸਿਸਟਮ ਹੈਗਾ, ਉਹ ਵੀ ਆਪਣਾ ਇੱਥੇ, ਕਿਉਂਕਿ ਜੋ ਉਹ ਪਾਲਿਸੀਜ਼ ਹੈਗੀਆਂ ਨੇ, ਉਹ ਵੀ ਬਹੁਤ ਚਿਰ ਦੀਆਂ ਇੰਪਲੀਮੈਂਟ ਕੀਤੀਆਂ ਹੋਈਆਂ, ਉਹਨਾਂ ਨੂੰ ਵੀ ਚੇਂਜਸ ਚਾਹੀਦੀਆਂ ਨੇ ਇਸ ਵਕਤ ਅਕੋਰਡਿੰਗ ਟੂ ਜੋ ਆਪਣੀ ਕਮਿਊਨਿਟੀ ਦੇ ਵਿੱਚ ਹੋ ਰਿਹਾ ਹੈਗਾ।
ਜੀ, ਦਵਿੰਦਰ ਸਰਾਂ ਜੀ, ਬਹੁਤ ਬਹੁਤ ਸ਼ੁਕਰੀਆ ਜੀ ਇਸ ਮਾਮਲੇ ਦੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕਰਨ ਦੇ ਲਈ।
Thank you ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸੋ ਇੱਕ ਨਰਸ ਦੇ ਮੂੰਹੋਂ ਹੀ ਤੁਸੀਂ ਸੁਣਿਆ ਕਿ ਵੈਨਕੂਵਰ ਹਸਪਤਾਲ ਦੇ ਵਿੱਚ ਜਿਸ ਤਰੀਕੇ ਨਾਲ ਸਟੂਡੈਂਟ ਨਰਸ ਦੇ ਉੱਤੇ ਹਮਲਾ ਕੀਤਾ ਗਿਆ, ਇਹ ਆਪਣੇ ਆਪ ਦੇ ਵਿੱਚ ਬੜਾ ਹੀ ਡਰਾਉਣ ਵਾਲਾ ਮਾਮਲਾ ਮੰਨਿਆ ਜਾ ਰਿਹਾ ਹੈ। ਤੇ ਨਰਸਾਂ ਇਹ ਦੱਸ ਰਹੀਆਂ ਨੇ ਕਿ ਉਹਨਾਂ ਦੀ ਲਾਈਫ ਦੇ ਵਿੱਚ, ਮਤਲਬ ਜਿੰਨਾ ਵੀ ਉਹਨਾਂ ਦਾ ਐਕਸਪੀਰੀਅੰਸ ਹੈ, ਉਹਨਾਂ ਦੇ ਨਾਲ ਕੁਝ ਨਾ ਕੁਝ ਅਜਿਹੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ। ਪਹਿਲਾਂ ਤਾਂ ਧੱਕਾ ਮੁੱਕੀ, ਥੁੱਕਣ ਤੱਕ ਹੀ ਸੀਮਿਤ ਸੀਗੀਆਂ ਇਹ ਵਾਰਦਾਤਾਂ ਤੇ ਹੁਣ ਜਿਹੜੀਆਂ ਨੇ ਹਥਿਆਰਾਂ ਦੇ ਨਾਲ ਵੀ ਉਹਨਾਂ ਦੇ ਉੱਤੇ ਕੋਈ ਵੀ ਮਰੀਜ਼ ਹੈ ਹਮਲਾ ਕਰ ਦਿੰਦਾ ਹੈ। ਸਿਕਿਉਰਿਟੀ ਦੀ ਕਮੀ ਹੈ, ਨਾ ਸਿਰਫ ਨਰਸ ਤੇ ਡਾਕਟਰ ਹਸਪਤਾਲਾਂ ਦੇ ਵਿੱਚ ਨਹੀਂ ਹੈ, ਬਲਕਿ ਸਿਕਿਉਰਿਟੀ ਦੀ ਵੀ ਘਾਟ ਦੇਖੀ ਜਾ ਰਹੀ ਹੈ, ਜਿਸ ਕਰਕੇ ਨਰਸਾਂ ਵੀ ਜਿਹੜੀਆਂ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੀਆਂ ਤੇ ਜੇ ਡਾਕਟਰ ਤੇ ਨਰਸ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਤਾਂ ਮਰੀਜ਼ ਕਿਵੇਂ ਕਰਨਗੇ? ਦੇਖਦੇ ਹਾਂ ਇਸ ਮਾਮਲੇ ਤੋਂ ਬਾਅਦ ਕਿਵੇਂ ਦਾ ਚੇਂਜ ਜਿਹੜਾ ਉਹ ਹੁਣ ਹੈਲਥ ਅਥਾਰਟੀ ਲਿਆ ਪਾਏਗੀ। ਅੱਗੇ ਦੇਖਦੇ ਹਾਂ ਅੱਜ ਦੀ ਅਹਿਮ ਸਟੋਰੀ, ਉਸ ਤੋਂ ਬਾਅਦ ਅਰਸ਼ਦੀਪ ਸਿੰਘ ਤੁਹਾਡੇ ਨਾਲ ਸਾਂਝੀਆਂ ਕਰਨਗੇ ਅੱਜ ਦੀਆਂ ਅਪਡੇਟ ਖਬਰਾਂ।